ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਰੰਗਾਂ ਦਾ ਤਿਉਹਾਰ ਹੋਲੀ ਦੀਆਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਲੋਕਾਂ ਵੱਲੋਂ ਫੁੱਲਾਂ ਦੇ ਨਾਲ, ਰੰਗਾਂ ਦੇ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ, ਤਾਂ ਪਰ ਫਰੀਦਕੋਟ ਦੇ ਵਿੱਚ ਇਸ ਵਾਰ ਜਿਹੜਾ ਨਿਵੇਕਲੇ ਤਰੀਕੇ ਨਾਲ ਹੋਲੀ ਦਾ ਤਿਉਹਾਰ ਮਨਾਇਆ ਗਿਆ। ਫਰੀਦਕੋਟ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਵਿਦੇਸ਼ੀ ਦੀ ਤਰਜ ਤੇ ਸਪੇਨ ਦੇ ਵਿੱਚ ਜੋ ਹੋਲੀ ਟਮਾਟਰਾਂ ਦੀ ਖੇਡੀ ਜਾਂਦੀ, ਉਸੇ ਤਰ੍ਹਾਂ ਹੀ ਫਰੀਦਕੋਟ ਦੇ ਵਿੱਚ ਟਮਾਟਰਾਂ ਦੀ ਹੋਲੀ ਖੇਡੀ ਗਈ। ਹਾਲਾਂਕਿ ਦੇਖਿਆ ਜਾਂਦਾ ਸੀ ਫਰੀਦਕੋਟ ਦੇ ਵਿੱਚ ਜਿਹੜਾ ਹੈ ਰਾਧੇ ਕ੍ਰਿਸ਼ਨ ਧਾਮ ਦੇ ਵਿੱਚ ਜੋ ਹੋਲੀ ਮਨਾਈ ਜਾਂਦੀ ਹੈ, ਉਸ ਦਾ ਬੜਾ ਚਰਚਾ ਰਹਿੰਦਾ ਸੀ, ਫੁੱਲਾਂ ਦੇ ਨਾਲ ਮਨਾਈ ਜਾਂਦੀ ਸੀ, ਬਹੁਤ ਲੋਕ ਉੱਥੇ ਆਉਂਦੇ ਸਨ ਦੂਰੋਂ ਦੂਰੋਂ ਵੇਖਣ। ਪਰ ਇਸ ਵਾਰ ਜਿਹੜਾ ਫਰੀਦਕੋਟ ਦੇ ਵਿੱਚ ਇਹ ਜਿਹੜੀ ਟਮਾਟਰਾਂ ਦੀ ਹੋਲੀ ਮਨਾਈ ਗਈ ਹੈ, ਇਸ ਦਾ ਵੀ ਕਾਫੀ ਉਤਸ਼ਾਹ ਦੇਖਿਆ ਗਿਆ। ਜਿੱਥੇ ਲੋਕਾਂ ਦੇ ਵਿੱਚ ਵੀ ਉਤਸ਼ਾਹ ਸੀ, ਉੱਥੇ ਨਾਲ ਦੀ ਨਾਲ ਬੱਚਿਆਂ ਦੇ ਵਿੱਚ ਵੀ ਇਸ ਪ੍ਰਤੀ ਕਾਫੀ ਉਤਸ਼ਾਹ ਦੇਖਿਆ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਜਿਸ ਵਿੱਚ ਲੋਕ ਟਮਾਟਰਾਂ ਦੀ ਹੋਲੀ ਫਰੀਦਕੋਟ ਵਿੱਚ ਪਹਿਲੀ ਵਾਰ ਮਨਾ ਰਹੇ ਨੇ ਅਤੇ ਨਾਲ ਹੀ ਇਸ ਮੌਕੇ ਕੀ ਕਿਹਾ ਫਰੀਦਕੋਟ ਵਾਸੀਆਂ ਨੇ, ਜਿਨ੍ਹਾਂ ਨੇ ਪਹਿਲੀ ਵਾਰ ਇਹ ਹੋਲੀ ਮਨਾਈ ਹੈ ਟਮਾਟਰਾਂ ਦੀ।
ਹੋਲੀ ਮਨਾਉਣ ਆਏ ਹਾਂ ਤੇ ਫਰੀਦਕੋਟ 'ਚ ਪਹਿਲੀ ਵਾਰ ਹੋਇਆ ਇੰਨੀ ਸੁੰਦਰ ਹੋਲੀ। ਔਰ ਬਹੁਤ ਵਧੀਆ ਪ੍ਰੋਗਰਾਮ ਹੈ, ਰੰਗਾਂ ਦੀ, ਟਮਾਟਰ, music, we enjoying a lot. From morning onward we enjoying a lot. Happy Holi to everyone. Happy Holi.
ਬਹੁਤ ਵਧੀਆ ਫੰਕਸ਼ਨ ਸੀਗਾ।
ਬਹੁਤ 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 ਮਜ਼ਾ ਆਇਆ।
सबसे अच्छी होली है आज तक जितनी भी हमने खेली है।
बहुत ज्यादा मजा आया, बहुत एंजॉय किया and specially he sang really, really, really well.
ਉਹ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ।
ਉਹ ਸੈਣੀਆ, ਉਹ ਵੇਲਾ ਜਾਓ, ਵੇਲਾ ਜਾਓ, ਵੇਲਾ ਜਾ, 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 ਉਹ ਜਿੰਨੇ ਮੇਰਾ ਦਿਲ ਲੁੱਟਿਆ, ਜਿੰਨੇ ਮੈਨੂੰ ਮਾਰ ਸੁੱਟਿਆ।
ਲੱਕ ਪਤਲਾ, ਕੰਨ ਝੁਮਕੇ, ਗੱਲਾਂ ਕਰਦੀ ਕਰਦੀ।
ਜਿੰਨੇ ਮੇਰਾ ਦਿਲ ਲੁੱਟਿਆ, ਗੋਰੀਆਂ ਦੇ ਵਿੱਚ ਗੋਰੇ, ਅਸੀਂ ਮਰ ਗਏ ਨੀ ਗੋਰੇ, ਗੋਰੀਆਂ ਦੇ ਵਿੱਚ ਗੋਰੇ, ਅਸੀਂ ਮਰ ਗਏ ਨੀ ਗੋਰੇ। ਕਹਾਈ ਪੈ ਗਈ ਕੁੜੀ ਕੱਢ ਦੀ ਕਾਰ। ਸਾਕਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਸਾਕਰ ਦੀ ਵੋਟੀ ਲੈਂਦੀ ਇੰਡੀਕਾ ਚਲਾ। ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਲੈ। ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਲੈ। ਵਿੱਚ ਬਾਗ ਤੋਂ ਆਪ ਬੈਗ ਲੱਗ ਜਾਣਾ ਵਾਰ ਵਾਰ ਵੇ। ਤੂੰ ਹੀ ਲੈ ਗੁੱਟ ਤੋਂ ਮੈਨੂੰ ਮੈਂ ਫੜ ਕੇ, ਕੱਲ ਮੇਰੀ ਛੁਰੀ ਚੱਕਰੇ ਮਰਾਰ ਵੇ। ਕੱਚੀ ਪਹਿਲ ਗੋਲ ਵਾਂਗੂ ਸਿਰ ਚੜਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ, ਉਹ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਜੀ, ਉੱਤੋਂ ਉੱਤੇ ਜੱਟਾ ਮੈਨੂੰ ਸੰਗ ਮਾਰਦੀ।
ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਸੋਹਣੀ। ਤੇਰੀਆਂ ਅੱਖਾਂ ਮੁੜ ਕੇ ਅੱਖਾਂ।